ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਗੱਲ ਕਰਾਂਗੇ ਤੇਂਦੂਏ ਦੇ ਬਾਰੇ। ਦੋਸਤੋ, ਲਗਾਤਾਰ ਤੇਂਦੂਆ ਪਿੰਡਾਂ ਦੇ ਵਿੱਚ ਜਾ ਕੇ ਜਾਨਵਰਾਂ ਦੇ ਉੱਤੇ ਅਟੈਕ ਕਰ ਰਿਹਾ, ਪਰ ਹਲੇ ਤੱਕ ਕਿਸੇ ਵੀ ਇਨਸਾਨ ਉੱਤੇ ਅਟੈਕ ਨਹੀਂ ਕੀਤਾ। ਬਹੁਤ ਸਾਰੇ ਲੋਕਾਂ ਨੇ ਤੇਂਦੂਏ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖ ਲਿਆ ਅਤੇ ਬਹੁਤ ਸਾਰੀਆਂ ਉਸ ਤੇਂਦੂਏ ਦੀਆਂ ਵੀਡੀਓ ਵੀ ਆ ਚੁੱਕੀਆਂ ਨੇ, CCTV ਕੈਮਰਿਆਂ ਦੇ ਵਿੱਚ ਰਿਕਾਰਡ ਹੋ ਚੁੱਕਿਆ। ਪਰ ਇਹ ਤਾਂ ਕਲੀਅਰ ਹੋ ਗਿਆ ਵੀ ਦੋਸਤੋ ਤੇਂਦੂਆ ਹੈਗਾ ਵੀ ਜ਼ਰੂਰ ਹੈਗਾ ਅਤੇ ਵਣ ਵਿਭਾਗ ਵੀ ਇਸ ਚੀਜ਼ ਨੂੰ ਮੰਨ ਚੁੱਕਿਆ ਵੀ ਤੇਂਦੂਆ ਇਲਾਕੇ ਦੇ ਵਿੱਚ ਆ ਗਿਆ, ਇਸ ਕਰਕੇ ਹੁਣ ਆਪਣਾ ਤੁਸੀਂ ਬਚਾਅ ਰੱਖੋ। ਦੋਸਤੋ, ਇਸ ਟਾਈਮ ਤੇਂਦੂਆ ਮੋਹਾਲੀ ਦੇ ਨਾਲ ਲੱਗਦੇ ਪਿੰਡ ਕਸੌਲੀ, Khard, ਇਹਨਾਂ ਇਲਾਕਿਆਂ ਦੇ ਵਿੱਚ ਘੁੰਮ ਰਿਹਾ ਹੈਗਾ। ਇਹਨਾਂ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਲਗਾਤਾਰ ਤੇਂਦੂਆ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਾਨਵਰਾਂ ਦੇ ਉੱਤੇ ਅਟੈਕ ਕਰ ਰਿਹਾ ਹੈਗਾ। ਬਹੁਤ ਸਾਰੇ ਜਾਨਵਰਾਂ ਨੂੰ ਉਹਨੇ ਮਾਰ ਦਿੱਤਾ ਤੇ ਕਈਆਂ ਨੂੰ ਜ਼ਖਮੀ ਵੀ ਕਰ ਦਿੱਤਾ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਵੀ ਪੰਜਾਬ ਦੇ ਵਿੱਚ ਤੇਂਦੂਆ ਆਇਆ ਕਿਉਂ। ਦੋਸਤੋ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਜੰਗਲੀ ਏਰੀਆ ਸੀ ਉਹ ਬਹੁਤ ਜ਼ਿਆਦਾ ਰਕਬਾ ਘਟਦਾ ਜਾ ਰਿਹਾ, ਦਿਨੋਂ ਦਿਨ ਦਰਖਤ ਕੱਟੇ ਜਾ ਰਹੇ ਨੇ, ਜਿਸ ਕਰਕੇ ਜਿਹੜੇ ਜੰਗਲੀ ਜਾਨਵਰ ਨੇ ਜਾਂ ਪੰਛੀ ਨੇ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਨਹੀਂ, ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਨਹੀਂ ਮਿਲ ਰਹੀ। ਬਾਕੀ ਉਹਨਾਂ ਦੇ ਖਾਣ ਵਾਸਤੇ ਹੁਣ ਕੁਝ ਛੱਡਿਆ ਨਹੀਂ ਹੈਗਾ। ਦੋਸਤੋ, ਦੂਸਰਾ ਨੰਬਰ 'ਤੇ ਆਬਾਦੀ ਵਧਣ ਦੇ ਕਾਰਨ ਜਿਹੜਾ ਰਿਹਾਇਸ਼ੀ ਇਲਾਕਾ ਸੀ ਉਹ ਵੱਧ ਗਿਆ ਅਤੇ ਜੰਗਲੀ ਏਰੀਆ ਘੱਟ ਗਿਆ, ਜਿਸ ਕਰਕੇ ਵੀ ਜੰਗਲੀ ਜਾਨਵਰ ਸੀ ਅਤੇ ਪੰਛੀ ਸੀ ਉਹਨਾਂ ਨੂੰ ਰਹਿਣ ਲਈ ਹੁਣ ਜਗ੍ਹਾ ਨਹੀਂ ਅਤੇ ਖਾਣ ਲਈ ਉਹਨਾਂ ਨੂੰ ਕੁਝ ਮਿਲਦਾ ਨਹੀਂ, ਇਸ ਕਰਕੇ ਉਹ ਦੋਸਤੋ ਹੁਣ ਸ਼ਹਿਰਾਂ ਵੱਲ ਆਉਣ ਲੱਗ ਗਏ ਨੇ। ਸੋ ਦੋਸਤੋ, ਇਹੀ ਵੱਡਾ ਕਾਰਨ ਹੈ ਕਿ ਜਿਹੜੇ ਤੇਂਦੂਏ ਵਰਗੇ ਜਾਨਵਰ ਨੇ ਹੁਣ ਉਹ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਆ ਕੇ ਉੱਥੇ ਅਟੈਕ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ। ਦੋਸਤੋ, ਇਸ ਟਾਈਮ ਮੋਹਾਲੀ, Khard ਦੇ ਇਲਾਕਿਆਂ ਦੇ ਵਿੱਚ ਤੇਂਦੂਆ ਦੇਖਿਆ ਗਿਆ, ਉੱਥੋਂ ਦੇ ਲੋਕ ਵੀ ਡਰੇ ਹੋਏ ਨੇ। ਪਿੰਡ ਦੇ ਵਿੱਚ ਅਲੌਸਮੈਂਟਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਵਣ ਵਿਭਾਗ ਨੇ ਉੱਥੇ ਪਿੰਜਰੇ ਲਾ ਕੇ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਦੋਸਤੋ ਹਾਲੇ ਤੱਕ ਤੇਂਦੂਆ ਨਹੀਂ ਫੜਿਆ ਗਿਆ। ਸੋ ਦੋਸਤੋ, ਆਪਣਾ ਬਚਾਅ ਰੱਖੋ, ਆਪਣੇ ਬੱਚਿਆਂ ਦਾ ਬਚਾਅ ਰੱਖੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।